ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਹ। ਕਹਿੰਦੇ ਸ਼ੌਂਕ ਦਾ ਤੇ ਮਿਹਨਤ ਦਾ ਕੋਈ ਮੁੱਲ ਨਹੀਂ, ਮਿਹਨਤ ਕੀਤੀ ਜਾਂਦੀ ਹੈ। ਤਾਂ ਇਸ ਵਕਤ ਤੁਹਾਨੂੰ ਅਸੀਂ ਖੜੇ ਆ, ਲੰਘਦੇ ਸੀਗੇ ਤੇ ਅਸੀਂ ਖੜੇ ਆ ਗਿੱਲ ਫਾਰਮ ਨਰਸਰੀ ਹੈ ਤੇ ਬਾਈ ਹੋਣਾਂ ਦਾ ਬੋਰਡ ਦੇਖਿਆ ਤਾਂ ਬਹੁਤ ਵਧੀਆ ਲੱਗਿਆ ਕਿ ਇੱਥੇ ਜਿਹੜੀ ਬਹੁਤ ਪ੍ਰਕਾਰ ਦੀ ਪਨੀਰੀ ਹੈ। ਤਾਂ ਕਿੰਨੇ ਪ੍ਰਕਾਰ ਦੀਆਂ ਪਨੀਰੀਆਂ ਨੇ, ਆਪਾਂ ਪਹਿਲਾਂ ਬਾਈ ਨੂੰ ਵੀ ਮਿਲਦੇ ਆ, ਨਾਲੇ ਗੱਲਬਾਤ ਕਰਦੇ ਆ ਉਹਨਾਂ ਕੋਲੇ ਕਿਹੜੀ ਕਿਹੜੀ ਪਨੀਰੀ ਆ ਤੇ ਕੀ ਕੀ ਗੱਲ ਆ, ਗੱਲਬਾਤ ਆਪਾਂ ਕਰਦੇ ਆ। ਤਾਂ ਬਾਈ ਦੇ ਫਾਰਮ ਦੇ ਵਿੱਚ ਪਹੁੰਚੇ ਤੇ ਮੈਂ ਕਈ ਪ੍ਰਕਾਰ ਦੇ ਇੱਥੇ ਬੂਟੇ ਵੀ ਨਜ਼ਰ ਆ ਰਹੇ ਆ, ਜਿਵੇਂ ਦੇਖੀ ਦੀਏ ਅਮਰੂਦ, ਕਿੰਨੂ ਲੱਗੇ ਹੋਏ ਜਾਂ ਹੋਰ ਬਹੁਤ ਪ੍ਰਕਾਰ ਦੇ ਬੂਟੇ ਨਜ਼ਰ ਆਉਂਦੇ ਆ, ਲੈਚੀਆਂ ਦੇ ਬੂਟੇ ਆ ਜਾਂ ਕਈ ਕਹਿੰਦੇ ਹੁੰਦੇ ਪੰਜਾਬ ਦੇ ਵਿੱਚ ਸੇ ਨਹੀਂ ਹੁੰਦਾ, ਤਾਂ ਬਾਈ ਨੇ ਉਹ ਵੀ ਸਾਬਤ ਕਰਤਾ। ਤਾਂ ਇਹ ਸੇਬਾਂ ਦੇ ਬੂਟੇ ਵੀ ਲੱਗੇ ਹੋਏ ਨੇ, ਤਾਂ ਔਲਿਆਂ ਦੇ ਦੇਖ ਲਈਏ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਪਹਿਲਾਂ ਗੱਲ ਕਰੀਏ, ਤੁਹਾਡੀ ਮਿਹਨਤ ਨੂੰ ਸਲਾਮ।
ਬਾਈ ਜੀ thank you ਤੁਹਾਡਾ, ਤੇ ਪਰ ਤੁਹਾਡੇ ਚੈਨਲ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਤੇ ਆਪਣੇ ਚੈਨਲ ਤੇ ਸਾਨੂੰ ਰੂਬਰੂ ਕਰਾਇਆ।
ਬਾਈ ਜੀ ਗੱਲ ਕਰਦੇ ਵੀ ਜਿਵੇਂ ਪੰਜਾਬ ਦੇ ਵਿੱਚ ਕਹਿੰਦੇ ਜੀ ਨੌਜਵਾਨ ਬਾਹਰ ਨੂੰ ਭੱਜੇ ਜਾਂਦੇ ਆ ਆਪਦੀਆਂ ਜ਼ਮੀਨਾਂ ਵੇਚ ਕੇ, ਤੁਰਿਓ ਨਾਲ ਨਾਲ ਵੀ ਆਪਾਂ ਨਾਲ ਲੱਖਾਂ ਰੁਪਈਆ ਲਾ ਕੇ ਬਾਹਰ ਜਾਂਦੇ ਆ, ਜ਼ਮੀਨਾਂ ਵੇਚ ਕੇ, ਜ਼ਮੀਨਾਂ ਕਰਕੇ ਇੱਥੇ ਕਿਰਤ ਕਰਕੇ ਨੀ, ਜਿਵੇਂ ਹੁਣ ਪਰਦੇਸੀ ਦੇਖੀਏ, ਭਈਏ ਦੇਖੀਏ ਤਾਂ ਉਹ ਰੇਹੜੀਆਂ ਲਾਈ ਦੀਆਂ ਨੇ, ਉਹ ਪੈਸੇ ਕਮਾਈ ਜਾਂਦੇ। ਪਰ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਪਹਿਲਾਂ ਆਪਦੀ ਖੇਤੀ ਕਰੀਏ ਤਾਂ ਆਪਦੀ ਇਹੀ ਚੀਜ਼ਾਂ ਤਿਆਰ ਕਰੀਏ?
ਬਾਈ ਜੀ, ਆਪਣੇ ਦਿਮਾਗ 'ਚ ਆਇਆ ਆ ਵੀ ਜੇ ਹੁਣ ਆਪਾਂ ਇੱਥੋਂ ਛੱਡ ਕੇ ਆਪਣਾ ਤੇ ਆਪਾਂ ਉੱਥੇ ਜਾ ਕੇ ਦਿਹਾੜੀ ਕਰਨੀ ਆ ਤੇ ਉਹ ਵੀ ਕਿਸੇ ਦੀ ਕਰਨੀ ਆ। ਤੇ ਜੇ ਆਪਾਂ ਆਪਦੇ ਖੇਤ 'ਚ ਕਰਦੇ ਆ ਤੇ ਆਪਾਂ ਬਹੁਤ ਵਧੀਆ ਸੌਖੇ ਆ, ਸ਼ਾਮ ਤਾਈਂ ਕੰਮ ਕਰਦੇ ਆ, ਆਪਾਂ ਨੂੰ ਰੁਜ਼ਗਾਰ ਵੀ ਆ, ਨਾਲ ਆਪਣੇ ਕੋਈ ਚਾਰ ਬੰਦੇ ਵੀ ਕੰਮ ਕਰਦੇ ਆ ਤੇ ਪੈਸਾ ਵੀ ਆਪਾਂ ਨੂੰ ਇੱਥੇ ਬਣੀ ਜਾਂਦਾ ਤੇ ਆਪਦਾ ਕੰਮ ਵੀ ਚੱਲੀ ਜਾਂਦਾ। ਉੱਥੇ ਜਾਵਾਂਗੇ, ਉੱਥੇ ਆਪਾਂ ਕਿਸੇ ਦੀ ਦਿਹਾੜੀ ਕਰਾਂਗੇ, ਇੱਥੇ ਆਪਾਂ ਆਪਦੀ ਕਰਨੀ ਆ। ਪਰ ਆਪਣੇ ਲੋਕ, ਮਤਲਬ ਨੌਜਵਾਨ ਇਸ ਗੱਲ ਤੋਂ ਬਹੁਤ ਚੱਲਦੇ ਆ ਵੀ ਉਹ ਖੇਤ ਕੰਮ ਕਰਕੇ ਰਾਜੀ ਨਹੀਂ। ਪਰ ਜੇ ਆਪਾਂ ਇੱਥੇ ਪੂਰਾ ਕੰਮ ਕਰੀਏ ਤੇ ਪੂਰੀ ਕਮਾਈ ਆ, ਐਡੀ ਕੋਈ ਗੱਲ ਹੈ ਨਹੀਂ ਗੀ ਵੀ ਨਾ ਉਹ ਕਮਾਈ ਹੋਵੇ ਪੰਜਾਬ 'ਚ।
ਜੇ ਗੱਲ ਕਰੀਏ ਤਾਂ ਹੁਣ ਪਨੀਰੀ ਦੀ ਆ, ਤੁਸੀਂ ਕਈ ਪ੍ਰਕਾਰ ਦੀਆਂ ਜਿਹੜੀਆਂ ਪਨੀਰੀਆਂ ਲਾਈਆਂ ਨੇ, ਤਾਂ ਲੋਕ ਤੁਹਾਡਾ ਸਹਿਯੋਗ ਦੇ ਰਹੇ ਨੇ।
ਹਾਂਜੀ।
ਤਾਂ ਤੁਹਾਡੇ ਕੋਲ ਜ਼ਮੀਨ ਕਿੰਨੀ ਆ ਆਪਣੀ?
ਆਪਣੇ ਕੋਲੇ ਹੁਣ ਐਤਕੀ 11 ਕਿੱਲੇ ਹੈਗੇ ਆ ਤੇ ਪਰ ਆਪਣੇ ਕੋਲੇ ਸਾਰੀ ਸਬਜ਼ੀ ਲੱਗੀ 11 ਕਿੱਲਿਆਂ 'ਚ।
ਅੱਛਾ, ਆਪਣੀ ਸਾਰੀ ਲਾਈ ਹੋਈ?
ਹਾਂਜੀ, ਸਬਜ਼ੀ ਆਲੂ ਤੇ ਗੋਭੀ ਆਪਣੇ ਕੋਲੇ ਇਸ ਟਾਈਮ ਚੱਲ ਰਹੀ ਹੈ। ਜੇ ਕਿਸੇ ਵੀਰ ਨੂੰ ਲੋੜ ਹੋਈ ਨਾ ਤੇ ਬਹੁਤ ਸ਼ਾਨਦਾਰ ਵੈਰਾਈਟੀ ਆ, ਸਿੱਧੀ ਆਪਣੇ ਤੋਂ ਖਰੀਦ ਸਕਦਾ ਜੇ ਵਿਆਹ ਸ਼ਾਦੀਆਂ ਤੇ ਕਿਸੇ ਨੂੰ ਚਾਹੀਦੀ ਹੋਵੇ। ਤੇ ਆਲੂ ਆ, ਆਹ ਗੋਭੀ ਤੁਸੀਂ ਹੁਣ ਤੁਹਾਨੂੰ ਦਿਖਾਈ ਆ, ਇਹ ਆਪਾਂ ਹੁਣ ਲਾਈ ਆ, ਉਧਰ ਆਪਾਂ ਵੱਢੀ ਜਾਂਦੇ ਆ। ਤੇ ਮਟਰ ਆ ਤੇ ਬਾਕੀ ਕਿੱਲਾ ਇੱਕ ਆਪਣੇ ਕੋਲੇ ਪਨੀਰੀ ਦਾ ਤਿਆਰ ਆ। ਹਾਂਜੀ, ਜੇ ਕਿਸੇ ਨੂੰ ਲੋੜ ਹੋਵੇ ਪਨੀਰੀਆਂ ਦੀ, ਆਪਾਂ ਬਹੁਤ ਵਧੀਆ ਵੈਰਾਈਟੀ ਤਿਆਰ ਕਰਦੇ ਆ। ਤਹਿ ਦਿਲੋਂ ਆਪਾਂ ਵੀ ਇਹ ਨਹੀਂ ਕੋਈ ਬੇਈਮਾਨੀ ਵਾਲਾ ਕੰਮ ਨਹੀਂ ਕਰਕੇ ਆਪਾਂ ਰਾਜੀ। ਵੀ ਵਧੀਆ ਅਗਲੇ ਨੂੰ ਵੈਰਾਈਟੀ ਦੇਵਾਂਗੇ ਤੇ ਅਗਲੇ ਆਪਣੇ ਕੋਲੇ ਅਗਲੇ ਸਾਲ ਆਉਣਗੇ ਫੇਰ।
ਜੇ ਵੈਸੇ ਲੋਕਾਂ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੁੰਦਾ, ਲੋਕ ਦੇਖਦੇ ਨੇ, ਦਰਸ਼ਕ ਵੇਖਦੇ ਨੇ ਵੀ ਜਿਹੜੀ ਕਿੱਤੇ ਨੂੰ ਪਿਆਰ ਕਰਨ ਵਾਲੇ, ਤਾਂ ਤੁਹਾਡੇ ਨਾਲ ਕਿਵੇਂ ਕਨੈਕਟ ਕੀਤਾ ਜਾ ਸਕਦਾ?
ਕਨੈਕਟ ਵੀਰ ਜੀ, ਆਪਣਾ ਇੱਕ YouTube channel ਹੈਗਾ, ਗਿੱਲ ਫਾਰਮ ਨਰਸਰੀ ਦੇ ਨਾਂ ਤੇ ਆ।
ਜੀ।
ਤੇ ਇੰਸਟਾਗ੍ਰਾਮ ਤੇ ਵੀ ਗਿੱਲ ਫਾਰਮ ਨਰਸਰੀ ਆ, ਫੇਸਬੁੱਕ ਤੇ ਪੇਜ ਬਣਿਆ ਗਿੱਲ ਫਾਰਮ ਨਰਸਰੀ, ਗਿੱਲ ਫਾਰਮ ਨਰਸਰੀ ਦੇ ਨਾਂ ਤੇ ਆ, ਤੇ ਕੰਟੈਕਟ ਕਰ ਸਕਦੇ ਆ। ਆਪਣਾ ਮੋਬਾਈਲ ਨੰਬਰ ਵੀਰ ਜੀ ਹੈਗਾ 98559 90324। ਦੂਜਾ ਨੰਬਰ ਹੈਗਾ 96463 90324। ਪਿੰਡ ਆਪਣਾ ਹੈਗਾ ਜੀ ਵਾੜਾ ਵਰਿਆਮ ਸਿੰਘ ਵਾਲਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇਹ ਜਿਹੜੀ ਆ ਇੰਨੀ ਪਨੀਰੀ ਹੈ, ਕਾਹਦੀ ਪਨੀਰੀ ਹੈ?
ਇਹ ਬਾਈ ਜੀ ਆਪਾਂ ਗੰਢਿਆਂ ਦਾ ਦੇਸੀ ਪਿਆਜ਼ ਦਾ ਕਣ ਤਿਆਰ ਕੀਤਾ ਜੀ।
ਜੀ ਜੀ।
ਸਾਰਾ। ਹਾਂਜੀ, ਇਹ ਹੁਣ ਆਪਾਂ ਸ਼ੁਰੂ ਕੀਤਾ ਹੋਇਆ ਲਾਉਣ ਵਾਸਤੇ, ਤੇ ਜੇ ਇਹ ਕਿਸੇ ਵੀਰ ਨੂੰ ਲੋੜ ਹੋਵੇ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ, ਬਿਲਕੁਲ ਤਿਆਰ ਆ ਇਹ। ਤੇ ਬਾਕੀ ਆਪਾਂ ਜਿਹੜੀ ਇੱਥੇ ਪਨੀਰੀ ਤਿਆਰ ਕਰਦੇ ਆ, ਆਪਾਂ ਆਪਦੇ ਖੇਤ 'ਚ ਵੀ ਲਾਉਣੇ ਆ ਤੇ ਸੇਲ ਵੀ ਕਰਦੇ ਆ।
ਅੱਛਾ, ਤੇ ਜੇ ਗੱਲ ਕਰੀਏ, ਮੈਂ ਇੱਧਰ ਆਉਣਾ, ਜੇ ਗੱਲ ਕਰੀਏ ਪਨੀਰੀ ਦੀ, ਗੰਢੇ ਦੀ ਪਨੀਰੀ ਦੀ, ਇਹ ਗੰਢੇ ਦੀ ਪਨੀਰੀ ਕਿੰਨੇ ਪ੍ਰਕਾਰ ਦੀ ਹੈ?
ਗੰਢੇ ਦੇ ਆਪਣੇ ਕੋਲੇ ਦੋ ਪ੍ਰਕਾਰ ਦਾ ਜੀ ਐਤਕੀ।
ਕਿਹੜਾ ਕਿਹੜਾ?
ਪੰਜਾਬ ਨਰੋਇਆ ਜੀ ਤੇ ਇੱਕ ਹੈਗੀ ਆ ਜਿੰਦਲ ਦੀ ਸੋਲਿਡ।
ਜੀ।
ਹਾਂਜੀ, ਪੂਰਾ ਪਿਓਰ ਦੇਸੀ ਹੋਊਗਾ, ਗਾਰੰਟੀ ਆਪਣੀ ਹੋਊਗੀ। ਬਹੁਤ ਵਧੀਆ ਆਪਾਂ ਪਿਆਜ਼ ਤਿਆਰ ਕਰਦੇ ਹਾਂ।
ਅੱਛਾ, ਜੇ ਕਈ ਵੀਰ ਦੇਖਦੇ ਚੈਨਲ ਵਾਲੀ, ਤਾਂ ਉਹ ਕਹਿੰਦੇ ਹੁੰਦੇ ਵੀ ਜਿਹੜੀ ਪਨੀਰੀ ਹੈ ਵੀ ਅਸੀਂ ਕਦੋਂ ਲਿਜਾਈਏ, ਕਈਆਂ ਦੇ ਮੈਸੇਜ ਆਉਂਦੇ ਆ, ਤਾਂ ਇਹ ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦੀ?
ਬਾਈ ਜੀ, ਆਪਾਂ ਨੂੰ ਫੋਨ ਤਾਂ ਬਹੁਤ ਆਉਂਦੇ ਆ, ਆਈ ਜਾਂਦੇ ਆ, ਪਰ ਇਹ ਆਪਣੇ ਕੋਲੇ ਹੁਣ ਪਨੀਰੀ ਤਿਆਰ ਆ, ਆਪਾਂ ਇਹਦੀ ਸਟਾਰਟਿੰਗ ਕਰ ਦੇਣੀ ਆ। ਦੇਸੀ ਪਿਆਜ਼ ਆਏ ਵੀ ਥੋੜਾ ਜਿਹਾ ਲੇਟ ਹੋ ਜੇ ਤਾਂ ਵੈਰਾਈਟੀ ਬਹੁਤ ਵਧੀਆ ਬਣਦਾ। ਜੇ ਆਪਾਂ ਇਹਨੂੰ ਕਾਹਲ 'ਚ ਕਰਾਂਗੇ ਫਿਰ ਇਹ ਨੁਕਸਾਨ ਕਰਦਾ ਆਪਾਂ ਨੂੰ ਐਡਵਾਂਸ ਦੇ ਵਿੱਚ। ਹਾਂਜੀ, ਤੇ ਇਸ ਟਾਈਮ ਆਪਣੇ ਕੋਲੇ ਗੋਭੀ ਦੀ ਪਨੀਰੀ ਚੱਲ ਰਹੀ ਹੈ, ਹਾਈਬ੍ਰਿਡ 85 ਨੰਬਰ ਐਡਵਾਂਟਾ ਦੀ। ਉਹ ਜੇ ਕਿਸੇ ਨੂੰ ਚਾਹੀਦੀ ਹੋਵੇ ਭਾਵੇਂ ਅੱਜ ਵੀ ਲੈ ਜੇ, ਆਪਣੇ ਕੋਲੇ ਤਿਆਰ ਆ। ਹਾਂਜੀ, ਚਾਲੂ ਹੋਇਆ ਹੋਇਆ।
ਕਰੀਏ ਬਈ, ਹੋਰ ਵੀ ਲਿਫਾਫੇ ਜਿਹੇ ਢੱਕੇ ਪਏ ਤੇ ਆ ਕੀ ਵੈਰਾਈਟੀ ਹੈ?
ਇਹ ਵੀਰ ਜੀ ਆ ਗੋਭੀ ਦੀ ਚੱਲ ਰਹੀ ਹੈ ਆਪਣੇ ਕੋਲੇ 85 ਨੰਬਰ ਐਡਵਾਂਟਾ ਦੀ।
ਜੀ।
ਆਹ ਦੇਖੋ, ਬੈੱਡ ਖਾਲੀ ਹੋ ਗਿਆ, ਇਹ ਸੇਲ ਹੋ ਗਈ ਆ। ਆਹ ਆਪਣੇ ਕੋਲੇ ਕੁਝ ਬਚਿਆ।
ਅੱਛਾ, ਤੇ ਉਹਦੇ ਵਿੱਚ ਕੀ ਹੈ?
ਇਹਦੇ ਥੱਲੇ ਟਮਾਟਰ ਦੀ ਪਨੀਰੀ ਹੈ ਜੀ।
ਜੀ।
ਤੇ ਬੈਂਗਣੀ ਹੈ ਜੀ ਇਹਦੇ ਥੱਲੇ, ਤੇ ਸ਼ਿਮਲਾ ਮਿਰਚ ਦੀ ਹੈ ਜੀ।
ਅੱਛਾ ਅੱਛਾ, ਇਹ ਢੱਕਣ ਤੋਂ ਬਿਨਾਂ ਨਹੀਂ ਹੁੰਦੀ ਇਹ ਕਿ ਇਹਦੇ 'ਚ ਪ੍ਰੋਬਲਮ ਹੁੰਦੀ?
ਉੱਪਰੋਂ ਵੀਰ ਜੀ ਕੋਰਾ ਪੈਂਦਾ ਇਹ ਪੱਤਾ ਚੌੜਾ ਹੁੰਦਾ, ਫਿਰ ਸੜ ਜਾਂਦਾ, ਕਿਉਂਕਿ ਆਪਾਂ ਨੂੰ ਢੱਕਣੀ ਪੈਂਦੀ ਅੱਜ ਕੱਲ੍ਹ ਇਹ।
ਜੀ। ਤੇ ਗੱਲ ਕਰਦੇ ਆਪਾਂ ਹੋਰ ਵੀ, ਤਾਂ ਜਿਹੜੇ ਫੁਹਾਰੇ ਲੱਗੇ ਆ, ਆ ਜਿਹੜੇ ਤੁਸੀਂ ਵੇਖ ਸਕਦੇ ਹੋ ਦਰਸ਼ਕੋ, ਵੀ ਕਦੇ ਸਮਾਂ ਹੁੰਦਾ ਸੀ ਇਹ ਰਾਜਸਥਾਨ ਦੇ ਵਿੱਚ ਦੇਖਣ ਨੂੰ ਮਿਲਦੇ ਸੀ, ਪਰ ਹੁਣ ਤਾਂ ਫਿਰ ਵੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਆ।
ਹਾਂਜੀ,
ਤੇ ਬਾਈ ਜੀ, ਇਹਨਾਂ ਦੀ ਜ਼ਰੂਰਤ ਹੁੰਦੀ ਹੈ ਤਾਂ ਵੈਸੇ ਹੀ ਪਾਣੀ ਛੱਡਿਆ ਜਾ ਸਕਦਾ ਕਿ ਇਹਨਾਂ ਤੋਂ ਬਿਨਾਂ ਪਾਣੀ ਦੀ ਬਚਤ ਵੀ ਹੁੰਦੀ ਹੈ?
ਨਹੀਂ, ਇੱਕ ਤਾਂ ਪਾਣੀ ਦੀ ਬਚਤ ਤਾਂ ਹੈਗੀ ਆ ਜੀ, ਤੇ ਫਿਰ ਇਹਦੇ ਨਾਲ ਪਾਣੀ ਪਤਲਾ ਲੱਗਦਾ, ਨਹੀਂ ਤਾਂ ਇਹ ਮਰ ਜਾਂਦੀਆਂ ਪਨੀਰੀਆਂ ਫੁਹਾਰਿਆਂ ਤੋਂ ਬਿਨਾਂ। ਜੇ ਆਪਾਂ ਭਾਰਾ ਪਾਣੀ ਲਾ ਦਈਏ, ਬੀਜ ਬਹੁਤ ਮਹਿੰਗੇ ਆ ਜੀ।
ਜੀ।
ਹਾਂਜੀ, ਇਹ ਆਪਾਂ ਨੂੰ ਥੋੜਾ ਥੋੜਾ ਪਾਣੀ, ਪਤਲਾ ਪਤਲਾ ਪਾਣੀ ਦੇਣਾ ਪੈਂਦਾ, ਜਿਵੇਂ ਹੁਣ ਜ਼ਿਆਦਾ ਠੰਡ ਠੁੰਡ ਤੋਂ ਬਚ ਜਾਂਦਾ ਫਸਲ। ਇਹਦਾ ਬਹੁਤ ਜ਼ਰੂਰੀ ਆ ਆਪਾਂ ਨੂੰ ਪਨੀਰੀ ਲਈ। ਹਾਂਜੀ।
ਜੀ, ਆਹ ਜਿਹੜੀ ਪਨੀਰੀ ਆ, ਇਹ ਕਿਹੜੀ?
ਹਾਂਜੀ, ਇਹ ਵੀਰ ਜੀ ਆਪਣੇ ਗੋਭੀ ਦੀ ਪਨੀਰੀ ਹੈ। ਇਹ ਸਿੰਜੈਂਟਾ ਦੀ ਹੈਗੀ ਲੱਕੀ। ਇਹ ਆਪਣੇ ਕੋਲੇ 20 ਦਿਨ ਤਾਈਂ ਤਿਆਰ ਹੋਣੀ ਹੈ ਹਜੇ।
ਜੀ।
ਤੇ ਜਿਹੜੀ ਆ ਮਗਰ ਤੁਹਾਨੂੰ ਦਿਸ ਰਹੀ ਆ, ਇਹ ਆਪਾਂ ਆਪਦੇ ਖੇਤ ਚੋਂ ਪੱਟ ਕੇ ਲਾਈ ਵੀ ਆ। ਇਹ ਹੈਗੀ ਆ ਫੋਟਾਲੀਜਾ।
ਅੱਛਾ, ਇਹ ਤੁਸੀਂ ਵੇਚਣ ਵਾਸਤੇ ਆ ਕਿ ਘਰ ਵਾਸਤੇ ਆ?
ਨਹੀਂ, ਵੇਚਣ ਵਾਸਤੇ ਆ ਬਾਈ ਜੀ, ਮੰਡੀ ਕਰਨ ਵਾਸਤੇ ਆ ਉਹ। ਤੇ ਆ ਜੇ ਕਿਸੇ ਸੱਜਣ ਨੂੰ, ਆਪਣੇ ਵੀਰ ਨੂੰ ਲੋੜ ਹੋਵੇ ਜਨਵਰੀ 'ਚ, ਇਹ ਉਦੋਂ ਦੇ ਦਿਆਂਗੇ, ਜਨਵਰੀ 'ਚ ਤਿਆਰ ਹੋ ਜੂਗੀ ਇਹ।
ਨਾ ਆ ਤੁਹਾਡਾ ਆਲੂ ਲੱਗਿਆ ਹੋਇਆ ਮੈਂ ਵੇਖ ਰਿਹਾ ਸੀਗਾ, ਤੇ ਇਹ ਕਿਹੜਾ ਬੀਜ ਆ, ਕੀ ਨਾਂ ਇਹਦਾ?
ਇਹ LR ਆ ਬਾਈ ਜੀ।
ਅੱਛਾ।
ਹਾਂਜੀ, ਇਹ ਆਪਣੇ ਕੋਲੇ ਦੂਜੇ ਸਾਲ ਦਾ ਬੀਜ ਹੈ ਐਤਕੀ। ਜੇ ਕਿਸੇ ਵੀਰ ਨੂੰ ਇਹਦੇ ਬੀਜ ਦੀ ਲੋੜ ਹੋਵੇ, ਉਹ ਵੀ ਆਪਣੇ ਨਾਲ ਬਾਅਦ ਚ ਕੰਟੈਕਟ ਕਰ ਸਕਦਾ। ਇਹ 45 ਦਿਨ ਦਾ ਆਲੂ ਹੈ, ਤੁਸੀਂ ਦੇਖ ਲਓ, ਇਹਦੀ ਵੱਲ ਵੇਖੋ ਤੇ ਗਰੋਥ ਵੇਖੋ, ਸਾਰਾ ਬਹੁਤ ਟੌਪ ਦਾ ਹੈ। ਹਾਂਜੀ।
ਇਹ ਵੀ ਵੇਚਣ ਵਾਸਤੇ ਹੀ ਹੈ?
ਹਾਂਜੀ ਹਾਂਜੀ, ਸੇਲ ਕਰਾਂਗੇ ਆਪਾਂ ਬਾਅਦ ਦੇ ਵਿੱਚ। ਜੇ ਕਿਸੇ ਵੀਰ ਨੂੰ ਲੋੜ ਹੋਵੇ ਆਪਣੇ ਨਾਲ ਕਰ ਸਕਦਾ ਕੰਟੈਕਟ, ਦੇਵਾਂਗੇ ਆਪਾਂ ਬੀਜ ਇਹਦਾ ਵੀ।
ਯੂਨੀਵਰਸਿਟੀ ਜਾਣ ਦੀ ਤਾਂ ਫਿਰ ਲੋੜ ਹੀ ਨਹੀਂ ਕਿਤੇ।
ਨਾ ਜੀ ਨਾ, ਹਰੇਕ ਵੈਰਾਈਟੀ ਆਪਣੇ ਕੋਲੇ ਆ। ਮਹਾਰਾਜ ਦੀ ਕਿਰਪਾ, ਆਪਾਂ ਨੂੰ 14-15 ਸਾਲ ਹੋ ਗਏ ਕੰਮ ਕਰਦਿਆਂ ਨੂੰ।
ਤਾਂ ਬਾਈ ਜੀ, ਆ ਜਿਹੜੀ ਗੋਭੀ ਦੇ ਵਿੱਚ ਆਪਾਂ ਖੜੇ ਹੋ ਹਨਾ, ਤੁਸੀਂ ਕੱਟ ਰਹੇ ਹੋ, ਇਹ ਤੁਸੀਂ ਘਰ ਦੀ ਬੀਜੀ ਆ ਕਿ ਉਸੇ ਪਨੀਰੀ ਚ?
ਹਾਂਜੀ, ਹਾਂਜੀ, ਇਹ ਵੀਰ ਜੀ ਆਪਣਾ ਘਰ ਦੀ ਪਨੀਰੀ ਆਪਾਂ ਤਿਆਰ ਕੀਤੀ ਆ ਤੇ ਇਹਦੇ ਨਾਲ ਦੀ ਸੇਲ ਵੀ ਕੀਤੀ ਵੀ ਹੈ।
ਅੱਛਾ।
ਬਹੁਤ ਸੋਹਣੀ ਵੈਰਾਈਟੀ ਆ। ਇਹ ਸਲਾਖੇ ਆ, ਹਾਈਬ੍ਰਿਡ 'ਚ ਆ ਜਾਂਦੀ ਆ ਤੇ ਇਹਦਾ ਵਜ਼ਨ ਬਹੁਤ ਜ਼ਿਆਦਾ ਆ, ਤਕਰੀਬਨ 1.25 ਕਿਲੋ ਦੇ ਅੰਦਰ ਬਾਹਰ ਐਵਰੇਜ ਆਉਂਦੀ ਹੈ ਫੁੱਲ ਦੀ।
ਜੀ ਜੀ।
ਤੇ ਬਹੁਤ ਟੌਪ ਦੀ ਕੁਆਲਿਟੀ ਹੈ।
ਤੇ ਤੁਸੀਂ ਇੱਕ ਮਹੀਨੇ ਦਾ ਕਿੰਨਾ ਕੁ ਕਮਾ ਲੈਂਦੇ ਹੋ ਉਹਦੇ ਵਿੱਚ?
ਵੀਰ ਜੀ, ਮਹੀਨੇ ਦਾ ਨਹੀਂ, ਮੰਨ ਕੇ ਚੱਲੋ ਇਹ ਰੇਟ ਆ। ਜਿਵੇਂ ਹੁਣ ਐਤਕੀ ਰੇਟ ਬਹੁਤ ਚੰਗਾ ਹੈਗਾ ਤੇ ਇਹਦੇ ਨਾਲ ਹੁਣ ਆਪਣਾ ਜਿੱਦਾਂ ਦਾ ਸ਼ੁਰੂ ਕੀਤਾ ਬਹੁਤ ਵਧੀਆ ਰੇਟ ਆਈ ਜਾਂਦਾ, 37-38 ਰੁਪਈਏ ਸੀਗਾ ਤੇ ਅੱਜ ਵੀ ਮਤਲਬ 30 ਕੁ ਦੇ ਅੰਦਰ ਬਾਹਰ ਰੇਟ ਹੈਗਾ। ਜੇ ਰੇਟ ਚੰਗਾ ਰਵੇ ਤਾਂ ਫਿਰ ਤਾਂ ਸਾਨੂੰ ਇਹ ਚੋਂ ਕਮਾਈ ਕਾਫੀ ਹੈਗੀ ਹੈ। ਤੇ ਚਲੋ ਫਿਰ ਵੀ ਜੇ ਘਟ ਵੀ ਜਾਵੇ ਤੇ ਲੱਖ, ਸਵਾ 1.5 ਲੱਖ ਰੁਪਈਏ ਦੀ ਤਾਂ ਆਮਦਨ ਹੈ ਕਿੱਲੇ ਦੇ ਵਿੱਚ।
ਤੇ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਇਹ ਜਿਹੜੀ ਗੋਭੀ ਦੇ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਦਿਖਾਇਆ ਬਾਈ ਨੇ ਜਿਹੜੀ ਪਨੀਰੀ ਲਾਈ ਹੈ, ਤੇ ਬਾਈ ਨੇ ਨਾਲ ਨਾ ਬਹੁਤ ਇੱਥੇ ਜਿਹੜੇ ਭੈਣਾਂ ਭਰਾ ਕੰਮ ਕਰਦੇ ਉਹਨਾਂ ਨੂੰ ਰੁਜ਼ਗਾਰ ਵੀ ਨਾਲ ਦਿੱਤਾ ਵਾ। ਜਿਵੇਂ ਰੁਜ਼ਗਾਰ ਦੇਖ ਸਕਦੇ ਹੋ ਕਿ ਜਿਹੜੀ ਗੋਭੀ ਹੈ ਉਹ ਕਿਵੇਂ ਪੱਟੀ ਜਾਂਦੀ ਹੈ, ਫਿਰ ਕਿੱਥੋਂ ਆਉਂਦੀ ਹੈ, ਕਿਵੇਂ ਪੈਕਿੰਗ ਹੁੰਦੀ ਹੈ, ਤਾਂ ਨਾਲ ਨਾਲ ਭੈਣਾਂ ਭਰਾਵਾਂ ਨੂੰ ਰੁਜ਼ਗਾਰ ਵੀ ਬਾਈ ਨੇ ਦਿੱਤਾ ਵਾ।
ਤੇ ਜੁਗਾੜਮੈਂਟ ਵਧੀਆ ਚੱਲਦਾ ਬੰਦਿਆਂ ਦਾ। ਹਾਂ, ਗੋਭੀ ਵੱਢ ਲਈ ਆ ਵਧੀਆ, 1.5 ਲੱਖ 2 ਲੱਖ ਦੀ ਗੋਭੀ ਹੋ ਜਾਂਦੀ ਹੈ। ਤੇ ਕਣ ਬੀਜਿਆ ਪਿਆ, ਮਿਰਚਾਂ ਬੀਜੀਆਂ, ਮਿਰਚਾਂ ਵੇਚਤੀਆਂ ਸੀ, ਸਭ ਕੁਝ ਵਧੀਆ ਕੰਮ, 15-20 ਬੰਦੇ ਜੁਗਾੜਮੈਂਟ ਚੱਲਦਾ।
ਅੱਛਾ, ਬਾਈ ਦਾ ਕਹਿਣਾ ਕਿ ਨਾ ਐਦਾਂ ਦੇ ਕਿਸਾਨ ਆ, ਜੇ ਕੋਈ ਆਪਦੀ ਫਸਲ ਆਪ ਹੀ ਬੀਜਣੇ ਤੇ ਰੁਜ਼ਗਾਰ ਵੀ ਨਾਲ ਸਾਨੂੰ ਮਿਲਦਾ ਰਹੂਗਾ।
ਸਾਡੇ ਵੀ ਸਬਜ਼ੀ ਭਾਜੀ ਵਾਧੂ ਲੱਗਣੀ ਚਾਹੀਦੀ ਆ, ਸਾਨੂੰ ਇਹ ਮਿਲਣਾ ਚਾਹੀਦਾ, ਸਾਨੂੰ ਬਾਹਰ ਨਹੀਂ ਜਾਣਾ ਚਾਹੀਦਾ।
ਅੱਛਾ ਬਾਪੂ ਜੀ, ਤੁਸੀਂ ਵੀ ਨਾਲ ਨਾਲ ਜਿਹੜੀ ਮੈਂ ਦੇਖਿਆ ਵਾ ਇਹ ਜਿਹੜੀ ਗੋਭੀ ਨੂੰ ਭਰ ਰਹੇ ਹੋ, ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਗੋਭੀ ਨੂੰ ਭਰ ਰਹੇ ਤੇ ਆਪ ਲਾਈ ਦੀ ਤੇ ਆਪ ਹੀ ਮਿਹਨਤ ਕਰਕੇ ਤੇ ਵੇਚਣ ਜਾਈਦਾ। ਤੇ ਸਰਕਾਰ ਨੂੰ ਇਹ ਚਾਹੀਦਾ ਵੀ ਇਹੋ ਜਿਹੀਆਂ ਚੀਜ਼ਾਂ ਦੇ ਜਿਹੜੇ ਹੈਗੇ ਰੇਟ ਸਹੀ ਰਹਿਣ ਤੇ ਸਾਰਾ ਕੁਝ ਹੀ ਲੋਕ ਇਸ ਪਾਸੇ ਨੂੰ ਵਧਣਗੇ। ਤੇ ਜੇ ਇਹਨਾਂ ਦੇ ਰੇਟ ਨਾ ਸਹੀ ਰਹਿਣਗੇ ਸਬਜ਼ੀਆਂ ਦੇ ਤੇ ਲੋਕ ਇਸ ਪਾਸੇ ਨੂੰ ਕਿੱਧਰ ਵਧਣਗੇ?
ਅੱਛਾ, ਤੇ ਮੈਂ ਤੁਹਾਨੂੰ ਇਹ ਵੀ ਦਿਖਾ ਦੇਵਾਂ ਕਿ ਜਿੱਥੇ ਭੈਣਾਂ ਦਾ ਰੁਜ਼ਗਾਰ ਆ ਤੇ ਨਾਲ ਨਾਲ ਉਹ ਭੈਣ ਨਾ ਪੰਡਾ ਬੰਨ ਬੰਨ ਕੇ ਰੇਹੜੀ ਤੇ ਰੱਖੀ ਜਾਂਦੀ ਸੀ। ਮੈਂ ਉਹਦੇ ਨਾਲ ਵੀ ਗੱਲ, ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭੈਣਾ, ਜਿਹੜੀ ਪੰਡਾ ਬੰਨ ਕੇ ਤੁਸੀਂ ਰੇਹੜੀ ਤੇ ਲੱਦੀ ਜਾਂਦੇ ਹੋ, ਇਹ ਕਾਹਦੇ ਕੰਮ ਆਉਂਦਾ?
ਇਹ ਪਸ਼ੂਆਂ ਨੂੰ ਪਾਈਦੇ ਆ।
ਹਾਂਜੀ।
ਪਸ਼ੂਆਂ ਨੂੰ ਪਾਉਣ ਵਾਸਤੇ ਲਿਜਾਂਦੇ ਆ, ਦੁੱਧ ਵੱਧਦੇ ਪਸ਼ੂ ਇਹਦੇ ਨਾਲ।
ਅੱਛਾ ਜੀ।
ਹਾਂ, ਤੇ ਇਹਨਾਂ ਨਾਲ ਸਾਨੂੰ ਬਹੁਤ ਫਾਇਦਾ ਹੁੰਦਾ ਇਹਦੇ ਨਾਲ।
ਕਦੇ ਤੋਂ ਪੈਸੇ ਪੂਸੇ ਤਾਂ ਨਹੀਂ ਲੈਂਦੇ ਇਹਦੇ?
ਨਹੀਂ ਜੀ, ਨਹੀਂ।
ਅੱਛਾ, ਫ੍ਰੀ ਚ ਖਾਈ ਜਾਂਦੇ।
ਫ੍ਰੀ ਚ ਹੀ। ਕੁਛ ਨਹੀਂ ਪੈਸਾ ਲੈਂਦੇ।
ਤਾਂ ਮੈਂ ਇਸ ਕਿਸਾਨ ਛੋਟੇ ਵੀਰ ਦਾ ਵੀ ਧੰਨਵਾਦ ਕਰਨਾ, ਜਿੱਥੇ ਲੋਕਾਂ ਨੂੰ ਰੋਜ਼ਗਾਰ ਵੀ ਦਿੰਦੇ ਆ ਤੇ ਨਾਲ ਦੀ ਨਾਲ ਮਿਹਨਤ ਆ, ਜਿਹੜੀਆਂ ਤਸਵੀਰਾਂ ਵੀ ਵੇਖ ਸਕਦੇ ਹੋ। ਤਾਂ ਉਹ ਜਿਹੜੇ ਬਾਈ ਨੇ ਉਧਰ ਵੇਖਦੇ ਹੋ ਕਿ ਉਹ ਜਿਹੜੇ ਤੋੜੀ ਜਾਂਦੇ ਨੇ।